ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ ਦੇ ਵਿੱਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਕਿਸਾਨ ਵੀਰੋ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਪੋਟਾਸ਼ ਦੀ ਮਹੱਤਤਾ, ਪੋਟਾਸ਼ ਤੱਤ ਦਾ ਫਸਲਾਂ ਦੇ ਵਾਧੇ ਦੇ ਵਿੱਚ ਕੀ ਮਹੱਤਵ ਹੈ, ਕਿੰਨੀ ਪੋਟਾਸ਼ ਆਪਾਂ ਨੂੰ ਪਾਉਣੀ ਚਾਹੀਦੀ ਹੈ, ਕਦੋਂ ਪਾਉਣੀ ਚਾਹੀਦੀ ਹੈ ਅਤੇ ਰੇਤਲੀ ਜ਼ਮੀਨ ਦੇ ਵਿੱਚ ਇਹਦੀ ਵਰਤੋਂ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ। ਸੋ ਜਿਹੜੇ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲੈਣ ਅਤੇ ਬੈਲ ਵਾਲਾ ਬਟਨ ਜ਼ਰੂਰ ਦਬਾ ਲੈਣ, ਤਾਂ ਕਿ ਜਿਹੜੀਆਂ ਨਵੀਆਂ-ਨਵੀਆਂ ਅਪਡੇਟਸ ਆ, ਨਵੀਆਂ-ਨਵੀਆਂ ਵੀਡੀਓ, ਖੇਤੀਬਾੜੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਜਦੋਂ ਵੀ ਆਪਾਂ ਵੀਡੀਓ ਪਾਈਏ ਨਾਲ ਦੀ ਨਾਲ ਜਿਹੜੀ ਪਹੁੰਚ ਜਾਵੇ। ਸਬਸਕ੍ਰਾਈਬ ਵਾਲਾ ਬਟਨ ਦੱਬ ਕੇ ਨਾਲ ਬੈਲ ਵਾਲਾ ਆਈਕਨ ਦਬਾ ਲਓ ਤਾਂ ਕਿ ਹਰੇਕ ਤੁਹਾਨੂੰ ਨੋਟੀਫਿਕੇਸ਼ਨ ਪਹੁੰਚਦੀ ਰਹੇ। ਸੋ ਕਿਸਾਨ ਵੀਰੋ, ਜਿਹੜਾ ਆਪਾਂ ਪੋਟਾਸ਼ ਤੱਤ ਦੀ ਗੱਲ ਕਰੀਏ, ਤਿੰਨ ਤੱਤ ਜਿਹੜੇ ਹੈਗੇ ਜ਼ਰੂਰੀ ਆ ਸਾਰੀਆਂ ਫਸਲਾਂ ਦੇ ਵਿੱਚ ਹੀ, ਨਾਈਟ੍ਰੋਜਨ, ਫਾਸਫੋਰਸ ਅਤੇ ਪੋਟਾਸ਼। ਝੋਨੇ ਦੇ ਵਿੱਚ ਜੇ ਆਪਾਂ ਗੱਲ ਕਰੀਏ, ਝੋਨੇ ਦੇ ਵਿੱਚ ਨਾਈਟ੍ਰੋਜਨ ਤੋਂ ਬਾਅਦ ਸੈਕਿੰਡ ਇੰਪੋਰਟੈਂਟ ਤੱਤ ਆ ਜਿਹੜਾ ਦੂਜੇ ਨੰਬਰ 'ਤੇ ਪੋਟਾਸ਼ ਆਉਂਦਾ। ਆਮ ਤੌਰ 'ਤੇ ਆਪਾਂ ਜਿਹੜੀ ਹੈਗੀ ਨਾਈਟ੍ਰੋਜਨ ਅਤੇ ਫਾਸਫੋਰਸ ਨੂੰ ਜ਼ਿਆਦਾ ਤਰਜੀਹ ਦਿੰਦੇ ਹਾਂ, ਪਰ ਜਿਹੜਾ ਪੋਟਾਸ਼ ਹੈ ਉਹ ਨਾਈਟ੍ਰੋਜਨ ਤੋਂ ਬਾਅਦ, ਯੂਰੀਆ ਤੋਂ ਬਾਅਦ ਜਿਹੜਾ ਪੋਟਾਸ਼ ਹੈ ਉਹ ਦੂਜੇ ਨੰਬਰ 'ਤੇ ਆਉਂਦਾ। ਇਹ ਵੱਖਰੀ ਗੱਲ ਹੈ ਕਿ ਆਪਣੀਆਂ ਜ਼ਮੀਨਾਂ ਦੇ ਵਿੱਚ ਜਾਂ ਪਾਣੀ ਰਾਹੀਂ ਵੀ ਜਿਹੜਾ ਜਿੱਥੇ ਪਾਣੀ ਦੀ ਕੁਆਲਿਟੀ ਦੇ ਹਿਸਾਬ ਨਾਲ ਜਿਹੜਾ ਪੋਟਾਸ਼ ਜ਼ਮੀਨ ਦੇ ਵਿੱਚ ਐਡ ਹੁੰਦਾ ਰਹਿੰਦਾ, ਜਾਂ ਜਿਹੜਾ ਸਟਰਾ ਹੈ, ਬੂਟਿਆਂ ਦਾ ਸਟਰਾ ਜਿਹੜਾ ਆਪਾਂ ਵਿੱਚ ਰਹਿੰਦ ਖੂੰਹਦ ਵਾਹੁੰਦੇ ਹਾਂ, ਉਹਦੇ ਵਿੱਚ ਪੋਟਾਸ਼ ਤੱਤ ਬਹੁਤ ਜ਼ਿਆਦਾ ਹੁੰਦਾ। ਜਿੱਥੇ ਆਪਾਂ ਫਸਲਾਂ ਦੀ ਰਹਿੰਦ ਖੂੰਹਦ ਸਾੜਦੇ ਹਾਂ, ਉੱਥੇ ਜਿਹੜੀ ਪੋਟਾਸ਼ ਦੀ ਜਿਹੜੀ ਡੈਫੀਸ਼ੀਐਂਸੀ ਆ ਉਹ ਆਉਣੀ ਸੁਭਾਵਿਕ ਹੀ ਹੈਗੀ ਆ, ਕਿਉਂਕਿ ਫਸਲਾਂ ਦੀ ਰਹਿੰਦ ਖੂੰਹਦ, ਜਿਹੜੀ ਮਰਜ਼ੀ ਫਸਲ ਆ, ਉਹਦੇ ਤਣੇ ਦੇ ਵਿੱਚ ਆ ਜਿਹੜਾ ਉਹ ਪੋਟਾਸ਼ ਤੱਤ ਸਭ ਤੋਂ ਜ਼ਿਆਦਾ ਹੁੰਦਾ, ਉਦੋਂ ਬਾਅਦ ਦਾਣਿਆਂ ਦੇ ਵਿੱਚ, ਅਤੇ ਜਿਹੜਾ ਮੇਨ ਜਿਹੜਾ ਸਟੈਮ ਨੂੰ ਮਜ਼ਬੂਤੀ ਦੇਣੀ ਉਹ ਵੀ ਜਿਹੜਾ ਪੋਟਾਸ਼ ਤੱਤ ਹੀ ਦਿੰਦਾ। ਸੋ ਆਪਾਂ ਸ਼ੁਰੂ ਕਰਦੇ ਕਿਸਾਨ ਵੀਰੋ, ਪੋਟਾਸ਼ ਤੱਤ ਜਿਹੜਾ ਫਸਲ ਲਈ ਕੀ ਕੰਮ ਕਰਦਾ, ਤੁਹਾਨੂੰ ਜਿਹੜਾ ਮੇਨ ਕੰਮ ਦੱਸਦਾ। ਜੜ੍ਹਾਂ ਦੀ, ਸਭ ਤੋਂ ਪਹਿਲਾਂ ਜੜ੍ਹਾਂ ਦੀ ਗਰੋਥ, ਜੜ੍ਹਾਂ ਦੀ ਗਿਣਤੀ ਵਧਾਉਣਾ, ਜੜ੍ਹਾਂ ਦੀ ਡਿਵੈਲਪਮੈਂਟ ਕਰਨਾ। ਜਦੋਂ ਜੜ੍ਹਾਂ ਦੀ ਜਿਹੜੀ ਡਿਵੈਲਪਮੈਂਟ ਹੋਊਗੀ, ਉਦੋਂ ਬਾਅਦ ਜਿਹੜਾ ਹੈਗਾ ਤਣੇ ਨੂੰ ਜਿਹੜੇ ਨਿਊਟਰੀਐਂਟ ਮਿਲਦੇ ਆ, ਤਣੇ ਦਾ ਜਿਹੜਾ ਮੇਨ ਪਾਰਟ ਹੁੰਦਾ ਉਹ ਪੋਟਾਸ਼ ਹੁੰਦਾ। ਤਣੇ ਦੇ ਵਿੱਚ ਮੇਨ ਜਿਹੜਾ ਹੈਗਾ ਪੋਟਾਸ਼ ਤੱਤ ਹੀ ਹੁੰਦਾ। ਜੇ ਆਪਾਂ, ਮੈਂ ਤੁਹਾਨੂੰ ਮੋਟੀ ਜਿਹੜੀ ਗੱਲ ਦੱਸ ਦਿੰਦਾ ਕਿ ਜੇ 1 ਕੁਆਂਟਲ ਜਿਹੜੇ ਆਪਾਂ ਦਾਣੇ ਪੈਦਾ ਕਰਦੇ ਹੈਗੇ ਆ, 1 ਕੁਆਂਟਲ ਫਸਲ ਜਿਹੜੀ ਆਪਾਂ ਲੈਂਦੇ ਹਾਂ, 1 ਟਨ ਸੋਰੀ 10 ਕੁਆਂਟਲ, ਉਹਦੇ ਵਿੱਚ 19 ਕਿੱਲੋ ਜਿਹੜਾ ਹੈਗਾ ਪੋਟਾਸ਼ ਅਪਟੇਕ ਹੁੰਦੀ ਹੈ। 19 ਕਿੱਲੋ 'ਚੋਂ 16 ਕਿੱਲੋ ਸਿਰਫ ਤਣੇ ਦੇ ਵਿੱਚ ਹੁੰਦੀ ਹੈ ਅਤੇ 2, 2.25 ਕਿੱਲੋ ਦਾਣਿਆਂ ਦੇ ਵਿੱਚ ਹੁੰਦੀ ਹੈ। 10 ਕੁਆਂਟਲ ਜੇ ਆਪਾਂ ਝੋਨਾ ਪੈਦਾ ਕਰਦੇ ਹਾਂ, ਉਹਦੇ ਵਿੱਚ 19 ਕਿੱਲੋ ਪੋਟਾਸ਼, ਪੋਟਾਸ਼ੀਅਮ ਆਕਸਾਈਡ K2O ਹੁੰਦਾ ਅਤੇ ਉਹਦੇ ਵਿੱਚੋਂ 16 ਕਿਲੋ K2O ਸਿਰਫ ਤਣੇ 'ਚ ਹੁੰਦਾ, 2.2 ਕਿਲੋ ਜਾਂ 3 ਕਿਲੋ, 2.2 ਜਾਂ 2.3 ਕਿਲੋ ਜਿਹੜਾ ਹੈਗਾ ਦਾਣਿਆਂ ਦੇ ਵਿੱਚ ਹੁੰਦਾ। ਇੰਨਾ ਮਹੱਤਵ ਹੈ ਤਣੇ ਦੇ ਵਿੱਚ ਜਿਹੜਾ ਹੈਗਾ ਪੋਟਾਸ਼, ਤਣੇ ਨੂੰ ਮਜ਼ਬੂਤੀ ਦੇਣੀ। ਜੇ ਤਣੇ ਦੇ ਵਿੱਚ ਮਜ਼ਬੂਤੀ ਦੇਊਗਾ, ਉਦੋਂ ਬਾਅਦ ਜਿਹੜਾ ਹੈਗਾ ਭੋਜਨ ਬਣਨ ਦੇ ਵਿੱਚ ਹੈਲਪ ਕਰਨੀ, ਅਤੇ ਭੋਜਨ ਬਣਦਾ ਜਦੋਂ ਉਦੋਂ ਬਾਅਦ ਮੈਟਾਬੋਲਿਜ਼ਮ ਦੇ ਵਿੱਚ, ਅਤੇ ਜਦੋਂ ਦਾਣੇ ਬਣਦੇ ਆ ਉਦੋਂ ਜਿਹੜਾ ਭੋਜਨ ਬਣਿਆ ਹੋਇਆ ਤਣੇ 'ਚ ਪੱਤਿਆਂ 'ਚ ਉਹਦੀ ਮੂਵਮੈਂਟ ਕਰਨੀ ਜਿਹੜੀ ਦਾਣਿਆਂ ਵੱਲ ਨੂੰ। ਜਿਹੜਾ ਸੋਰਸ ਹੈ ਜਿੱਥੇ ਭੋਜਨ ਬਣਦਾ, ਪ੍ਰਕਾਸ਼ ਸੰਸਲੇਸ਼ਣ ਰਾਹੀਂ ਪੱਤਿਆਂ ਦੇ ਵਿੱਚ ਜਿਹੜਾ ਭੋਜਨ ਬਣਦਾ ਹੈਗਾ, ਉੱਥੋਂ ਜਿਹੜੀ ਮੂਵਮੈਂਟ ਹੈ ਉਹ ਦਾਣਿਆਂ ਵੱਲ ਨੂੰ, ਇਹਦੇ ਵਿੱਚ ਪੋਟਾਸ਼ੀਅਮ ਦਾ ਮੁੱਖ ਰੋਲ ਹੁੰਦਾ ਹੈਗਾ। ਅਤੇ ਬੂਟਿਆਂ ਦੇ ਵਿੱਚ ਜਿਹੜੀ ਮੈਂ ਹਰੇਕ ਵੀਡੀਓ ਜਿਹੜੀ ਪਹਿਲਾਂ ਪਿਛਲੀਆਂ ਵੀ ਦੱਸੀਆਂ ਪੋਟਾਸ਼ ਤੱਤ ਦੇ ਮਹੱਤਵ ਬਾਰੇ, ਕਿ ਬੂਟਿਆਂ ਦੇ ਵਿੱਚ ਜਿਹੜੀ ਹੈਗੀ ਆ ਰੈਜ਼ਿਸਟੈਂਸ ਬਿਮਾਰੀਆਂ ਵਾਸਤੇ, ਕੀੜੇ ਮਕੌੜਿਆਂ ਵਾਸਤੇ, ਸਟਰੈਸ ਤੋਂ ਬਚਾਉਣ ਵਾਸਤੇ ਬੂਟਿਆਂ ਨੂੰ ਜਿਹੜਾ ਪੋਟਾਸ਼ ਦਾ ਵੱਡਾ ਰੋਲ ਹੁੰਦਾ। ਜਿੱਥੇ ਕਿਤੇ ਕਈ ਵਾਰ ਮਗਰੋਂ ਆ ਕੇ ਫਸਲਾਂ ਡਿੱਗਦੀਆਂ ਨੇ, ਜਿੱਥੇ ਆਪਾਂ ਪੋਟਾਸ਼ੀਅਮ ਤੱਤ ਜੇ ਪੂਰਾ ਪਾਇਆ ਹੋਵੇ ਤਾਂ ਜਿਹੜੀ ਫਸਲ ਡਿੱਗਦੀ ਨਹੀਂ ਹੈਗੀ। ਹੁਣ ਆਪਾਂ ਗੱਲ ਕਰਦੇ ਹਾਂ ਘਾਟ ਕਿਉਂ ਆਉਂਦੀ ਅਤੇ ਨਿਸ਼ਾਨੀਆਂ ਕਿਹੜੀਆਂ। ਘਾਟ ਕਿਸਾਨ ਵੀਰੋ ਕਈ ਕਾਰਨ ਹੁੰਦੇ ਆ ਪੋਟਾਸ਼ੀਅਮ ਦੀ ਘਾਟ ਆਉਣ ਦੇ। ਪਹਿਲਾ ਕਾਰਨ ਤਾਂ ਇਹ ਹੋ ਸਕਦਾ ਕਿ ਆਪਾਂ ਜਿਹੜਾ ਹੈਗਾ ਜਿਹੜੀ ਘਾਟ ਦੇ ਅਨੁਸਾਰ ਪਾਈ ਨਹੀਂ, ਡੋਜ਼ ਨਹੀਂ ਸਹੀ ਪਾਈ, ਤਾਂ ਘਾਟ ਆ ਸਕਦੀ ਹੈ। ਦੂਜੇ ਨੰਬਰ 'ਤੇ ਜਿਹੜੀਆਂ ਆਪਾਂ ਇੰਟੈਂਸਿਵ ਕਰੋਪਿੰਗ ਕਰਦੇ, ਕਣਕ ਝੋਨਾ ਫਸਲੀ ਚੱਕਰ ਦੇ ਵਿੱਚ ਆਪਾਂ ਜਿਹੜੀ ਲੋੜ ਅਨੁਸਾਰ ਡੋਜ਼ ਨਹੀਂ ਪਾਈ। ਇੱਕ ਤਾਂ ਆਪਾਂ ਬਿਲਕੁਲ ਨਹੀਂ ਪਾਈ, ਇੱਕ ਆਪਾਂ ਜਿਹੜੀ ਹੈਗੀ ਜਿੰਨੀ ਲੋੜ ਆ ਉਨੀ ਨਹੀਂ ਮਾਤਰਾ ਪਾਈ, ਮਿੱਟੀ ਪਰਖ ਨਹੀਂ ਕਰਾਈ। ਉਦੋਂ ਬਾਅਦ ਰੇਤਲੀਆਂ ਜ਼ਮੀਨਾਂ ਦੇ ਵਿੱਚ ਜਿੱਥੇ ਲੀਚਿੰਗ ਰਾਹੀਂ ਲੋਸ ਹੋ ਜਾਂਦੇ ਆ, ਉੱਥੇ ਸਪਲਿਟ ਡੋਜ਼ ਪੈਂਦੀ ਆ, ਉੱਥੇ ਨਹੀਂ ਆਪਾਂ ਪਾਈ, ਕਿਉਂਕਿ ਰੇਤਲੀਆਂ ਜ਼ਮੀਨਾਂ ਵਿੱਚ ਤੱਤ ਆ ਜਿਹੜੇ ਉਹ ਪਾਣੀ ਦੇ ਨਾਲ ਜਿਹੜੇ ਜ਼ਮੀਨ ਦੇ ਵਿੱਚੋਂ ਮੂਵ ਕਰਦੇ ਰਹਿੰਦੇ ਆ, ਉੱਥੇ ਜਿਹੜੀ ਸਪਲਿਟ ਡੋਜ਼ ਪਾਉਣ ਦੀ ਜ਼ਿਆਦਾ ਜ਼ਰੂਰਤ ਹੁੰਦੀ, ਉਹ ਨਹੀਂ ਪਾਈ। ਉਦੋਂ ਬਾਅਦ ਜਿੱਥੇ ਪੀਐਚ ਮਿੱਟੀ ਦੀ ਪੀਐਚ ਘੱਟ ਹੈ, ਕਿਉਂਕਿ ਜਿਹੜੀ ਪੋਟਾਸ਼ੀਅਮ ਆ ਉਹ 7.5 ਤੋਂ 8.5 ਪੀਐਚ ਦੇ ਵਿੱਚ ਹੀ ਜਿਹੜੀ ਹੈਗੀ ਨੋਰਮਲ ਅਵੇਲੇਬਲ ਹੁੰਦੀ ਹੈ। ਜਦੋਂ ਪੀਐਚ ਘੱਟ ਜਾਂਦੀ ਨੋਰਮਲ ਤੋਂ, ਉੱਥੇ ਪੋਟਾਸ਼ ਤੱਤ ਆਪਾਂ ਨੂੰ ਬਹੁਤ ਘੱਟ ਮਿਲਦਾ। ਤੀਜੇ ਨੰਬਰ 'ਤੇ ਉਦੋਂ ਬਾਅਦ ਜਿਹੜਾ ਹੈਗਾ ਨਾਈਟ੍ਰੋਜਨ ਅਤੇ ਫਾਸਫੋਰਸ ਨੂੰ ਤਰਜੀਹ ਕਿਸਾਨ ਵੀਰ ਜ਼ਿਆਦਾ ਦੇ ਦਿੰਦੇ ਆ, ਯੂਰੀਆ ਪਾਈ ਜਾਂਦੇ ਹਾਂ ਆਪਾਂ ਵਾਰ-ਵਾਰ, ਅਤੇ ਜਿਹੜੀ ਸਟਾਰਟਿੰਗ ਦੇ ਵਿੱਚ ਆਪਾਂ DAP ਜਾਂ ਸੁਪਰ ਕੋਈ ਵੀ ਖਾਦ ਪਾ ਦਿੰਦੇ, ਪਰ ਪੋਟਾਸ਼ ਤੱਤ ਨੂੰ ਬਹੁਤਾ ਮਹੱਤਵ ਨਹੀਂ ਦਿੰਦੇ ਹੈਗੇ। ਸੋ ਇਹਦੇ ਕਰਕੇ ਜਿਹੜੀ ਹੈਗੀ ਘਾਟ ਆਉਂਦੀ ਹੈਗੀ ਆ। ਉਦੋਂ ਬਾਅਦ ਘਾਟ ਕਿਸਾਨ ਵੀਰੋ ਪੋਟਾਸ਼ੀਅਮ ਦੀ ਆਮ ਆਪਾਂ ਨੂੰ ਘਾਟ ਦਾ ਵੀ ਨਹੀਂ ਬਹੁਤਾ ਛੇਤੀ ਪਤਾ ਲੱਗਦਾ, ਅਤੇ ਜਦੋਂ ਆਪਾਂ ਪੋਟਾਸ਼ ਸ਼ੁਰੂ ਦੇ ਵਿੱਚ ਜਿਹੜੀ ਫਸਲ ਨੂੰ ਕਿਸਾਨ ਵੀਰ ਪੋਟਾਸ਼ ਪਾਉਂਦੇ ਆ, ਆਪਾਂ ਨੂੰ ਜਿਵੇਂ ਯੂਰੀਆ ਦਾ ਤਾਂ ਫਟ ਪਤਾ ਲੱਗ ਜਾਂਦਾ, ਵਾਧਾ ਜਿਹਾ ਹੋਣ ਲੱਗ ਪੈਂਦਾ, ਬੂਟੇ ਹਰੇ ਭਰੇ ਹੋ ਜਾਂਦੇ। ਪੋਟਾਸ਼ ਜਦੋਂ ਆਪਾਂ ਪਾਉਂਦੇ ਹਾਂ, ਇਹਦਾ ਉਦੋਂ ਵੀ ਨਹੀਂ ਪਤਾ ਲੱਗਦਾ, ਮਗਰੋਂ ਆ ਕੇ ਪਤਾ ਲੱਗਦਾ ਜਦੋਂ ਇਹਦਾ ਝਾੜ ਘੱਟ ਜਾਂਦਾ ਜਾਂ ਦਾਣਿਆਂ ਦੇ ਉੱਤੇ ਮਗਰੋਂ ਆ ਜਿਹੜੀਆਂ ਨਿਸ਼ਾਨੀਆਂ ਮੈਂ ਬੂਟਿਆਂ ਦੀਆਂ ਦਿਖਾਈਆਂ ਕਿ ਫਸਲ ਦੇ ਵਿੱਚ ਮਗਰੋਂ ਆ ਕੇ ਇਹਦੀਆਂ ਘਾਟ ਦੀਆਂ ਨਿਸ਼ਾਨੀਆਂ ਆਉਂਦੀਆਂ, ਜਦੋਂ ਦਾਣੇ ਬਣਨ ਲੱਗਦੇ ਆ, ਪੱਤੇ ਸਾਈਡਾਂ ਤੋਂ ਸੁੱਕ ਜਾਂਦੇ, ਨੋਕਾਂ ਜਿਹੜੀਆਂ ਹੈਗੀਆਂ ਉਹ ਲਾਲ ਲਾਲ ਹੋ ਜਾਂਦੀਆਂ, ਨੋਕਾਂ ਸੜ ਜਾਂਦੀਆਂ ਹੈਗੀਆਂ, ਪੱਤੇ ਸੁੱਕ ਜਾਂਦੇ ਆ। ਉਦੋਂ ਬਾਅਦ ਜਿਹੜੇ ਪੱਤੇ ਟੁੱਟ ਕੇ ਜਿਹੜੇ ਹੈਗੇ ਆ ਸੁੱਕ ਕੇ ਥੱਲੜੇ ਪੱਤੇ ਲਮਕ ਜਾਂਦੇ, ਕਿਉਂਕਿ ਜਿਹੜਾ ਬੂਟਿਆਂ ਦੇ ਵਿੱਚ ਮੋਬਾਈਲ ਹੈ ਤੱਤ, ਇਹ ਮੂਵਮੈਂਟ ਇਹਦੀ ਵਧੀਆ ਹੁੰਦੀ ਹੈ। ਸੋ ਜਦੋਂ ਪੱਤਿਆਂ ਦੇ ਵਿੱਚ ਨਵਿਆਂ 'ਚ ਡੈਫੀਸ਼ੀਐਂਸੀ ਆਉਂਦੀ ਹੈ ਤਾਂ ਪੁਰਾਣੇ ਪੱਤਿਆਂ ਤੋਂ ਨਵੇਂ ਪੱਤਿਆਂ ਵੱਲ ਨੂੰ ਪੋਟਾਸ਼ ਚਲਿਆ ਜਾਂਦਾ ਅਤੇ ਪੁਰਾਣੇ ਪੱਤਿਆਂ ਦੇ ਵਿੱਚ ਘਾਟ ਆ ਜਾਂਦੀ, ਉਹ ਸੁੱਕ ਸੜ ਜਾਂਦੇ ਆ।
ਉਦੋਂ ਬਾਅਦ ਜਿਹੜੀ ਹੈਗੀ ਆ, ਜਦੋਂ ਪੁਰਾਣੇ ਪੱਤਿਆਂ 'ਚ ਘਾਟ ਆ ਜਾਂਦੀ, ਨਾਲ ਨਵਿਆਂ ਪੱਤਿਆਂ ਦੀਆਂ ਜਿਹੜੀਆਂ ਨੋਕਾਂ ਦੇ ਉੱਤੇ ਵੀ ਜਿਹੜੀ ਹੈਗੀ ਆ ਲਾਲੀ ਜਾਂ ਸੁੱਕਿਆ ਜਿਹੜਾ ਉੱਤੋਂ ਸੁੱਕਣਾ ਸ਼ੁਰੂ ਹੋ ਜਾਂਦੀਆਂ ਹੈਗੀਆਂ, ਅਤੇ ਉਹ ਜਿਹੜੀ ਹੈਗੀ ਆ ਪੋਟਾਸ਼ ਦੀ ਡੈਫੀਸ਼ੀਐਂਸੀ ਦਰਸਾਉਂਦੇ ਆ। ਜਦੋਂ ਦਾਣੇ ਬਣਨੇ ਹੁੰਦੇ ਆ, ਜਦੋਂ ਫਲਾਵਰਿੰਗ ਤੋਂ ਬਾਅਦ ਦਾਣੇ ਬਣਨੇ ਸ਼ੁਰੂ ਹੁੰਦੇ ਆ ਝੋਨੇ ਦੇ ਵਿੱਚ, ਤਾਂ ਉਦੋਂ ਜਿਹੜੀ ਹੈਗੀ ਪੋਟਾਸ਼ ਤੱਤ ਦੀ ਘਾਟ ਦਿਖਦੀ ਆ। ਉਦੋਂ ਪਹਿਲਾਂ ਆਪਾਂ ਨੂੰ ਘਾਟ ਦਾ ਵੀ ਨਹੀਂ ਪਤਾ ਲੱਗਦਾ, ਅਤੇ ਜਦੋਂ ਆਪਾਂ ਪੋਟਾਸ਼ ਤੱਤ ਬੇਸਲ ਡੋਜ਼ ਜਿਹੜੀ ਪਾਉਂਦੇ, ਆਪਾਂ ਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਆਪਾਂ ਪੋਟਾਸ਼ ਪਾਇਆ। ਜਿਹੜੀ ਯੂਰੀਆ ਤੱਤ ਆ, ਯੂਰੀਆ ਖਾਦ ਆ ਜਿਹੜੀ ਬੂਟਿਆਂ ਨੂੰ ਪਾਇਆ, ਆਪਾਂ ਨੂੰ ਦਿਸਦੀ ਹੈ। ਤੋ ਇਹਦੇ ਕਰਕੇ ਵੀ ਕਿਸਾਨ ਵੀਰ ਜਿਹੜੀ ਬਹੁਤੀ ਪੋਟਾਸ਼ ਨਹੀਂ ਪਾਉਂਦੇ ਰਹਿੰਦੇ, ਕਿਉਂਕਿ ਇਹਦੇ ਵਿੱਚ ਕਿਸਾਨ ਵੀਰ ਹਿਡਨ ਹੰਗਰ ਵੀ ਆ ਜਾਂਦੀ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ, ਪਰ ਬੂਟਿਆਂ ਨੂੰ ਘਾਟ ਪੋਟਾਸ਼ ਦੀ ਹੁੰਦੀ ਆ, ਆਪਾਂ ਆਮ ਕਰਕੇ ਜਿਹੜੀ ਉਹਨੂੰ ਪਾਉਣ ਨੂੰ ਤਰਜੀਹ ਨਹੀਂ ਦਿੰਦੇ ਹੈਗੇ। ਉਹਦੇ ਕਰਕੇ ਜਦੋਂ ਮਗਰੋਂ ਆ ਕੇ ਦਾਣੇ ਨਿਕਲਦੇ ਆ ਬੂਟੇ, ਉਦੋਂ ਜਿਹੜੇ ਹੈਗੇ ਪੱਤੇ ਉਹ ਸਾਈਡਾਂ ਤੋਂ ਸੁੱਕਣੇ ਸ਼ੁਰੂ ਹੋ ਜਾਂਦੇ ਆ। ਅਤੇ ਉਦੋਂ ਕਈ ਵਾਰ ਜਦੋਂ ਕਿਸਾਨ ਵੀਰ ਨੂੰ ਪਤਾ ਲੱਗਦਾ, ਉਦੋਂ ਫਿਰ ਜਿਹੜੀ ਹੈਗੀ ਖਾਦ ਵਗੈਰਾ ਪਾਉਣ ਲੱਗ ਪੈਂਦੇ ਆ। ਜਿਹੜੀ ਆਪਾਂ ਬੇਸਲ ਡੋਜ਼ ਪਾਉਣੀ ਹੈ, ਉਹਦਾ ਜਿਹੜਾ ਇਫੈਕਟ ਹੋਣਾ, ਜਿਹੜਾ ਬੂਟੇ ਨੂੰ ਸ਼ੁਰੂਆਤੀ ਵਾਧੇ ਤੋਂ ਜਿਹੜੀ ਹੈਗੀ ਹੈ ਪੋਟਾਸ਼ ਮਿਲਣੀ ਹੈ, ਉਹ ਆਪਾਂ ਮਗਰੋਂ ਆ ਕੇ ਕਿਸਾਨ ਵੀਰੋ ਪੂਰੀ ਨਹੀਂ ਘਾਟ ਕਰ ਸਕਦੇ ਹੈਗੇ। ਅਤੇ ਇਹਦੇ ਨਾਲ ਕੀ ਆ, ਮਗਰੋਂ ਆ ਕੇ ਜਿਹੜੇ ਹੈਗੇ ਆ ਦਾਣਿਆਂ ਦੇ ਵਿੱਚ ਫੋਕ ਪੈ ਜਾਂਦੀ ਹੈ, ਦਾਣਿਆਂ ਦੀ ਕੁਆਲਿਟੀ ਖਰਾਬ ਹੋ ਜਾਂਦੀ ਆ, ਦਾਣੇ ਭਾਰੇ ਨਹੀਂ ਹੁੰਦੇ ਹੈਗੇ। ਇਹ ਤਿੰਨ ਚਾਰ ਮੇਨ ਜਿਹੜਾ ਨੁਕਸਾਨ ਆਪਾਂ ਨੂੰ ਹੁੰਦਾ, ਦਾਣਾ ਹੌਲਾ ਪੈ ਜਾਂਦਾ ਹੈਗਾ, ਦਾਣੇ ਖਾਲੀ ਰਹਿਣਾ, ਦਾਣੇ ਹੌਲੇ ਪੈਣੇ, ਦਾਣੇ ਦੀ ਕੁਆਲਿਟੀ ਨਾ ਬਣਨੀ ਅਤੇ ਫੋਕ ਪੈਣੀ। ਉਹਦੇ ਨਾਲ ਜਿਹੜਾ ਹੈਗਾ ਆਪਣਾ ਝਾੜ ਘੱਟ ਜਾਂਦਾ। ਅਤੇ ਉਦੋਂ ਆਪਾਂ ਫਿਰ ਬਾਅਦ 'ਚੋਂ ਚਾਹੇ ਪੋਟਾਸ਼ ਪਾ ਲਈਏ, ਚਾਹੇ ਆਪਾਂ ਕੋਈ ਸਪਰੇਅ ਕਰ ਦਈਏ, ਉਹਦਾ ਕੋਈ ਆਪਾਂ ਨੂੰ ਬਹੁਤਾ ਫਾਇਦਾ ਦਿਖਾਈ ਨਹੀਂ ਦਿੰਦਾ ਹੈਗਾ। ਅਤੇ ਇੱਕ ਜਦੋਂ ਵਾਧਾ ਹੁੰਦਾ ਹੈਗਾ, ਜਦੋਂ ਆਪਾਂ ਪੋਟਾਸ਼ ਦੀ ਘਾਟ ਆਉਂਦੀ ਹੈ, ਜਦੋਂ ਆਪਾਂ ਬੂਟਾ ਪੱਟ ਕੇ ਦੇਖਾਂਗੇ ਤਾਂ ਉਹ ਜੜ੍ਹ ਉਹਦੀ ਡਿਵੈਲਪ ਨਹੀਂ ਪੂਰੀ ਹੋਈ ਹੁੰਦੀ, ਅੱਧ 'ਚੋਂ ਜੜ੍ਹਾਂ ਜਿਹੀਆਂ ਟੁੱਟੀਆਂ ਵੀਆਂ ਹੁੰਦੀਆਂ ਅਤੇ ਕਾਲਾਪਣ ਆਇਆ ਵਾ ਹੁੰਦਾ ਜੜ੍ਹਾਂ ਦਾ। ਇਹ ਵੀ ਪੋਟਾਸ਼ ਦੀ ਘਾਟ ਦੀ ਇੱਕ ਪੱਕੀ ਨਿਸ਼ਾਨੀ ਹੈਗੀ ਹੈ। ਬੂਟਾ ਤੁਸੀਂ ਪੱਟ ਕੇ ਦੇਖ ਲਓ, ਜਦੋਂ ਜਿਹੜਾ ਨਿਸਾਰੇ 'ਤੇ ਆਉਂਦਾ, ਸਾਈਡਾਂ ਤੋਂ ਸੁੱਕਦਾ ਹੈਗਾ, ਤਾਂ ਉਹਦੀ ਜਿਹੜੀ ਡਿਵੈਲਪਮੈਂਟ ਨਹੀਂ ਪੂਰੀ ਹੁੰਦੀ। ਵੈਸੇ ਵੀ ਤੁਸੀਂ ਰੂਟੀਨ 'ਚ ਬੂਟਾ ਪੱਟ ਕੇ ਦੇਖੋਗੇ, ਜੜ੍ਹਾਂ ਜਿਹੜੀਆਂ ਅੱਧ ਪਚੱਧੀਆਂ ਜਿਹੀਆਂ ਡਿਵੈਲਪ ਹੋਣਗੀਆਂ ਅਤੇ ਥੱਲਿਓਂ ਕਾਲੀਆਂ ਹੋ ਜਾਂਦੀਆਂ। ਇਹ ਜਿਹੜੀ ਹੈਗੀ ਆ ਪੋਟਾਸ਼ ਤੱਤ ਦੀ ਘਾਟ ਦੀ ਨਿਸ਼ਾਨੀ ਹੈ, ਜੜ੍ਹਾਂ ਦੀ ਡਿਵੈਲਪਮੈਂਟ ਪੂਰੀ ਨਾ ਹੋਣੀ ਅਤੇ ਬਲੈਕਿਸ਼ ਰੂਟਸ। ਇੱਕ ਜਿਹੜੀਆਂ ਹੈਗੀਆਂ ਸਲਫਾਈਡ ਟੌਕਸੀਸਿਟੀ ਨਾਲ ਵੀ ਹੁੰਦੀਆਂ, ਉਹ ਵੱਖਰੀ ਗੱਲ ਆ, ਉਹਦੇ ਨਾਲ ਜਿਹੜਾ ਉੱਤੋਂ ਵੀ ਡਿਫਰੈਂਸ ਜਿਹੜਾ ਹੋਰ ਦਿਸਦੇ ਹੈਗੇ ਆ। ਸੋ ਅੱਗੇ ਆਪਾਂ ਕਿਸਾਨ ਵੀਰੋ ਜਿਹੜੀ ਪੋਟਾਸ਼ ਹੈ ਕਿੰਨੇ ਕਿਸਮ ਦੀ ਆਉਂਦੀ ਹੈ, ਕਿਹੜੀ ਆਪਾਂ ਪਾ ਸਕਦੇ ਹਾਂ। ਤੁਹਾਨੂੰ ਪੋਟਾਸ਼ ਜਿਹੜੇ ਹੈਗੇ ਆ ਤਿੰਨ ਚਾਰ ਤਰ੍ਹਾਂ ਦੀ ਆਉਂਦੀ ਆ, ਗਰੁੱਪ ਦੋ ਹੀ ਆਉਂਦੇ ਆ, chloride form, non chloride form. ਇੱਕ ਤਾਂ ਪੋਟਾਸ਼ ਜਿਹੜੀ ਆਪਾਂ ਪਾਉਂਦੇ ਉਹ 'ਚ ਕਲੋਰਾਈਡ ਹੁੰਦੀ, ਪੋਟਾਸ਼ੀਅਮ ਕਲੋਰਾਈਡ। ਦੂਜੀਆਂ ਜਿਵੇਂ ਪੋਟਾਸ਼ੀਅਮ ਸਲਫੇਟ ਆਉਂਦੀ ਹੈ, ਪੋਟਾਸ਼ੀਅਮ ਮੈਗਨੀਸ਼ੀਅਮ ਸਲਫੇਟ ਆਉਂਦੀ ਹੈ ਜਾਂ ਪੋਟਾਸ਼ੀਅਮ ਨਾਈਟ੍ਰੇਟ ਆਉਂਦੀ ਹੈ, ਉਹਨਾਂ ਦੇ ਵਿੱਚ ਕਲੋਰਾਈਡ ਨਹੀਂ ਹੁੰਦਾ ਹੈਗਾ। ਆਮ ਕਰਕੇ ਆਪਾਂ ਪੋਟਾਸ਼ੀਅਮ ਕਲੋਰਾਈਡ ਹੀ ਯੂਜ਼ ਕਰਦੇ ਹਾਂ, ਪਰ ਇਹ ਜਿਹੜਾ ਹੈਗਾ ਗੰਨੇ ਵਾਸਤੇ, ਆਲੂ ਵਾਸਤੇ, ਸ਼ੂਗਰ ਬੀਟ ਵਾਸਤੇ ਜਾਂ ਟੋਬੈਕੋ ਵਾਸਤੇ ਵਰਤੀ ਨਹੀਂ ਜਾਂਦੀ ਹੈ ਜਿਹੜੀ ਆਪਾਂ ਆਮ ਪੋਟਾਸ਼ ਪਾਉਂਦੇ ਹਾਂ, ਕਿਉਂਕਿ ਜਿਹੜੀਆਂ ਸ਼ੂਗਰ ਵਾਲੀਆਂ ਫਸਲਾਂ, ਗੰਨਾ ਜਾਂ ਸ਼ੂਗਰ ਬੀਟ ਆ, ਉਹਦੇ ਵਿੱਚ ਜਿਹੜੀਆਂ ਹੈਗੀਆਂ ਮਿਠਾਸ ਬਣਨ ਦੇ ਵਿੱਚ ਇਹ ਰੁਕਾਵਟ ਪਾਉਂਦੀ ਕਲੋਰਾਈਡ, ਸ਼ੂਗਰ ਇਕੱਠਾ ਹੋਣ ਨੂੰ, ਅਤੇ ਆਲੂ ਦੇ ਵਿੱਚ ਸਟਾਰਚ ਬਣਨ ਨੂੰ।
ਅਤੇ ਜਿਹੜੀਆਂ ਸਕਿੰਨ ਵੀ ਉਹਦੀ ਜਿਹੜੀ ਹੈਗੀ ਆ ਸੜ ਜਾਂਦੀ ਹੈਗੀ ਆ ਅਤੇ ਟੋਬੈਕੋ ਦੇ ਵਿੱਚ ਵੀ ਜਿਹੜੀ ਹੈਗੀ ਆ ਬਰਨਿੰਗ ਕੁਆਲਿਟੀ ਨਹੀਂ ਸਹੀ ਆਉਂਦੀ ਹੈਗੀ। ਸੋ ਜਿਹੜੀ ਹੈਗੀ ਆ ਇਹ ਪੋਟਾਸ਼ੀਅਮ ਕਲੋਰਾਈਡ ਹੈ, ਇਹ 'ਚ 60% ਜਿਹੜਾ ਹੈਗਾ ਪੋਟਾਸ਼ੀਅਮ ਹੁੰਦਾ ਹੈਗਾ ਅਤੇ ਇਕਨੋਮਿਕਲੀ ਵੀ ਜਿਹੜੀ ਹੈਗੀ ਆਪਾਂ ਨੂੰ ਆਮ ਤੌਰ 'ਤੇ ਸਾਰੀਆਂ ਖਾਦਾਂ 'ਚੋਂ ਇਹੀ ਸਾਡੀ ਪੋਟਾਸ਼ ਖਾਦ ਆ, ਇਹ ਸਸਤੀ ਪੈਂਦੀ ਹੈਗੀ ਹੈ। ਝੋਨੇ ਦੀ ਫਸਲ ਦੇ ਵਿੱਚ ਆਪਾਂ 20 kilo potassium chloride basal dose ਪਾ ਸਕਦੇ ਹਾਂ ਕੱਦੂ ਕਰਨ ਤੋਂ ਪਹਿਲਾਂ। ਪੋਟਾਸ਼ੀਅਮ ਕਲੋਰਾਈਡ 20 ਕਿੱਲੋ, ਮਤਲਬ ਕਿ ਇੱਕ ਗੱਟਾ 2.5 ਕਿੱਲਿਆਂ ਮਗਰ ਪਾਓ। ਹੁਣ ਇਸ ਵਾਰ ਇਹਦਾ ਰੇਟ 900, 950 ਰੁਪਈਆ, ਪਿਛਲੀ ਵਾਰ ਜਿਹੜਾ 650, 625 ਸੀਗਾ। ਸੋ ਜਿਹੜੀ ਇਹ ਸਭ ਤੋਂ ਇਕਨੋਮਿਕਲ ਆ ਪੋਟਾਸ਼ ਤੱਤ। ਉਹ ਤੋਂ ਬਾਅਦ ਜਿਹੜੀ ਹੈਗੀ ਪੋਟਾਸ਼ੀਅਮ ਸਲਫੇਟ, ਉਹ 'ਚ 50% ਪੋਟਾਸ਼ੀਅਮ ਹੁੰਦਾ, 17.5% ਸਲਫਰ ਵੀ ਹੁੰਦਾ ਪੋਟਾਸ਼ੀਅਮ ਸਲਫੇਟ, ਪਰ ਇਹ ਮਹਿੰਗੀ ਪੈਂਦੀ ਹੈ। ਇਹ ਤੋਂ ਬਿਨਾਂ ਪੋਟਾਸ਼ੀਅਮ ਮੈਗਨੀਸ਼ੀਅਮ ਸਲਫੇਟ ਦੇ ਵਿੱਚ ਪੋਟਾਸ਼ੀਅਮ 22%, 11% ਮੈਗਨੀਸ਼ੀਅਮ, 22% ਸਲਫਰ। ਉਦੋਂ ਬਿਨਾਂ ਪੋਟਾਸ਼ੀਅਮ ਨਾਈਟ੍ਰੇਟ ਦੇ ਵਿੱਚ, ਜਿਹਨੂੰ ਸਾਲਟ ਪੀਟਰ ਵੀ ਕਹਿੰਦੇ ਆ, ਆਮ ਤੌਰ 'ਤੇ ਫਲਾਂ ਅਤੇ ਸਬਜ਼ੀਆਂ ਦੇ ਵਿੱਚ ਜ਼ਿਆਦਾ ਕਿਸਾਨ ਵੀਰ ਵਰਤਦੇ ਆ ਪੋਟਾਸ਼ੀਅਮ ਨਾਈਟ੍ਰੇਟ। ਇਹਦੇ ਵਿੱਚ ਨਾਈਟ੍ਰੋਜਨ ਹੁੰਦੀ 13%, 14% ਹੁੰਦੀ ਹੈ ਪੋਟਾਸ਼। ਇਹ ਜਿਹੜੀਆਂ ਫਲਾਂ ਸਬਜ਼ੀਆਂ ਵਾਲੇ ਜਿਹੜੇ ਕਿਸਾਨ ਵੀਰ ਜ਼ਿਆਦਾ ਵਰਤਦੇ ਹੈਗੇ ਆ। ਸੋ ਜਿਹੜੀਆਂ ਪੋਟਾਸ਼ੀਅਮ ਸਲਫੇਟ ਜੇ ਤੁਸੀਂ ਪਾਉਣੀ ਆ ਕਿਸਾਨ ਵੀਰੋ, ਉਹਦੇ ਵਿੱਚ ਸਲਫਰ ਵੀ ਆਪਾਂ ਨੂੰ 17.5% ਮਿਲੂ, 50% ਪੋਟਾਸ਼ ਮਿਲੂਗੀ। ਇਹ ਆਪਾਂ 24 ਕਿੱਲੋ ਪਾ ਸਕਦੇ ਹਾਂ। ਜੇ ਪੋਟਾਸ਼ੀਅਮ ਕਲੋਰਾਈਡ ਜਿਹੜਾ ਆਮ ਆਪਾਂ ਨੂੰ ਪੋਟਾਸ਼ ਮਿਲਦੀ, ਮਿਊਰੇਟ ਆਫ ਪੋਟਾਸ਼ ਜਿਹਨੂੰ ਕਹਿੰਦੇ ਆ, ਆਮ ਜਿਹੜੀਆਂ ਦੁਕਾਨਾਂ ਦੇ ਉੱਤੇ ਮਿਲਦੀ ਜ਼ਿਆਦਾਤਰ ਪੋਟਾਸ਼ੀਅਮ ਕਲੋਰਾਈਡ, ਇਹ 'ਚ 60% ਪੋਟਾਸ਼ ਹੁੰਦਾ। ਇਹ ਆਪਾਂ 20 ਕਿੱਲੋ ਪ੍ਰਤੀ ਏਕੜ ਬੇਸਲ ਡੋਜ਼ ਝੋਨੇ ਦੀ ਪਾਉਣੀ ਹੈ। ਕਈ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਸੀਗੇ ਕਿ ਜਿਹੜੀ ਅਸੀਂ ਲਾਸਟ ਖਾਦ ਦੇ ਨਾਲ ਲਾਸਟ ਯੂਰੀਆ ਜਿਹੜੀ ਹੈਗੀ ਦੂਜੀ ਤੀਜੀ ਡੋਜ਼ ਜਦੋਂ ਪਾਉਂਦੇ ਆ ਵੀ ਉਦੋਂ ਨਹੀਂ ਫਾਇਦਾ ਹੈਗਾ। ਤੁਹਾਨੂੰ ਕਲੀਅਰ ਕੱਟ ਦੱਸਤਾ ਕਿਸਾਨ ਵੀਰੋ, ਜੇ ਆਪਾਂ ਬੇਸਲ ਡੋਜ਼ ਪਾਵਾਂਗੇ ਤਾਂ ਬੂਟਿਆਂ ਨੂੰ ਜਿਹੜੇ ਪ੍ਰੋਪਰ ਪੋਟਾਸ਼ੀਅਮ ਡਿਵੈਲਪਮੈਂਟ ਦੇ ਵਿੱਚ ਮਿਲੂਗਾ, ਜੜ੍ਹਾਂ ਦੀ ਗਰੋਥ ਹੋਊਗੀ, ਸਟੈਮ ਦੇ ਵਿੱਚ ਵੀ ਜਾਊਗਾ, ਸਾਰੀਆਂ ਮੂਵਮੈਂਟਸ, ਟਰਗਰ ਮੂਵਮੈਂਟ ਮੇਨਟੇਨ ਕਰਨਾ, ਓਪਨਿੰਗ ਕਲੋਜ਼ਿੰਗ ਸਟੋਮੈਟਾ ਦੀ ਮੇਨਟੇਨ ਕਰਨਾ। ਜਦੋਂ ਆਪਾਂ ਲਾਸਟ ਪਾਉਂਦੇ ਆ ਉਦੋਂ ਤਾਂ ਟਿਲਰਿੰਗ ਵਗੈਰਾ ਵੀ ਐਂਡ 'ਤੇ ਹੋਣ ਵਾਲੀ ਹੁੰਦੀ ਹੈਗੀ ਆ, 40-45 ਦਿਨ 'ਤੇ ਲਾਸਟ ਖਾਦ ਪਾਉਂਦੇ, ਜੇ ਉਦੋਂ ਪੋਟਾਸ਼ ਪਾਈ ਤਾਂ ਉਦੋਂ ਪਹਿਲਾਂ 45 ਦਿਨਾਂ ਦੀ ਗਰੋਥ ਦੇ ਵਿੱਚ ਉਹਦਾ ਪੋਟਾਸ਼ੀਅਮ ਦਾ ਕੋਈ ਰੋਲ ਨਹੀਂ ਰਹਿ ਜਾਣਾ ਅਤੇ ਉਦੋਂ ਪਾਉਣ ਦਾ ਆਪਾਂ ਨੂੰ ਕੋਈ ਬਹੁਤਾ ਫਾਇਦਾ ਨਹੀਂ। ਜੇ ਮਗਰੋਂ ਆ ਕੇ ਪੋਟਾਸ਼ ਦੀ ਘਾਟ, ਜਿਹਦੇ ਵਿੱਚ ਆਪਾਂ ਕਹਿ ਦਿੰਦੇ ਮਗਰੋਂ ਆ ਕੇ ਕਈ ਵਾਰ ਕਿਸਾਨ ਵੀਰ ਪਾਉਂਦੇ ਆ ਕਿ ਇਹਦੇ ਨਾਲ ਸਟੈਮ ਨੂੰ ਜਿਹੜੀ ਹੈਗੀ ਮਜ਼ਬੂਤੀ ਮਿਲੂਗੀ ਜਾਂ ਬਿਮਾਰੀਆਂ ਨਾਲ ਲੜਨ ਦੀ ਸਮਰੱਥਾ ਮਿਲੂਗੀ, ਉਹ ਮਿਲ ਜਾਂਦੀ ਹੈ, ਪਰ ਜਿਹੜਾ ਝਾੜ 'ਤੇ ਅਸਰ ਪੈ ਗਿਆ ਉਹ ਪੋਟਾਸ਼ੀਅਮ ਨੇ ਪੂਰਾ ਨਹੀਂ ਕਰਨਾ ਉਦੋਂ ਪਾਈ ਨੇ। ਠੀਕ ਹੈ, ਸਟੈਮ ਦੇ ਵਿੱਚ ਵੀ ਲੱਗ ਜੂਗੀ, ਹਿਡਨ ਹੰਗਰ ਜ਼ਰੂਰ ਦੂਰ ਕਰ ਦੂ, ਆਪਣੇ ਸਿੰਪਟਮ ਦੂਰ ਹੋ ਜਾਣਗੇ, ਪਰ ਉਸ ਤਰ੍ਹਾਂ ਜਿਹੜੀ ਪੋਟਾਸ਼ ਪਾਈ ਨੇ ਕੋਈ ਫਾਇਦਾ ਨਹੀਂ ਕਰਨਾ ਹੈਗਾ। ਉਦੋਂ ਪਾ ਸਕਦੇ ਹੋ, ਉਹ ਐਡੀਸ਼ਨਲ ਪਾ ਸਕਦੇ ਹੋ ਜੇ ਕਿਸਾਨ ਵੀਰ ਚਾਹੁੰਦੇ ਆ। ਉਦੋਂ ਮੈਂ ਪਿਛਲੀ ਵਾਰ ਵੀ ਸਪਰੇਆਂ ਦੱਸੀਆਂ ਸੀ, ਉਦੋਂ ਸਪਰੇਅ ਦੱਸਾਂਗੇ ਤੁਹਾਨੂੰ ਪੋਟਾਸ਼ ਦੀ ਕੋਈ ਵਧੀਆ। ਥੱਲੇ ਨਾ ਪਾਓ। ਜਿਹੜੀ ਬੇਸਲ ਡੋਜ਼ ਤੁਸੀਂ ਪੋਟਾਸ਼ ਦੀ ਪਾਉਣੀ ਕਿਸਾਨ ਵੀਰੋ, ਜਿਹੜੇ ਵੀਰਾਂ ਨੇ ਮਿੱਟੀ ਪਰਖ ਕਰਾਈ ਆ ਉਹ ਮਿੱਟੀ ਪਰਖ ਦੇ ਆਧਾਰ 'ਤੇ ਵੈਸੇ 20 kilo potassium chloride muriate of potash ਪ੍ਰਤੀ ਏਕੜ ਝੋਨੇ ਨੂੰ ਕੱਦੂ ਕਰਨ ਤੋਂ ਪਹਿਲਾਂ ਜ਼ਰੂਰ ਪਾਓ। ਹੋਰ ਕਿਸੇ ਵੀ ਖਾਦ ਨਾਲ ਮਿਲਾ ਕੇ ਨਾ ਪਾਉਣ ਦੀ ਕੋਸ਼ਿਸ਼ ਕਰੋ, ਕੱਲੀ ਨੂੰ ਪਾਓ, ਕੱਲੀ ਕੱਲੀ ਖਾਦ ਪਾਇਆ ਕਰੋ, ਕਿਸੇ ਨਾਲ ਮਿਲਾ ਕੇ ਪਾਉਣ ਦੀ ਕੋਸ਼ਿਸ਼ ਨਾ ਕਰਿਆ ਕਰੋ। ਕਈ ਕਿਸਾਨ ਵੀਰ ਪੁੱਛਦੇ ਜਿੰਕ ਨਾਲ ਮਿਲਾ ਕੇ ਪਾਈਏ, ਬਿਲਕੁਲ ਨਹੀਂ ਕਿਸਾਨ ਵੀਰੋ, ਜਿੰਕ ਨੂੰ ਮਿੱਟੀ ਨਾਲ ਰਲਾ ਕੇ ਪਾ ਦਿਓ, ਪੋਟਾਸ਼ ਨਾਲ ਰਲਾ ਕੇ ਨਾ ਪਾਓ। ਹੋਰ ਤੁਹਾਡਾ ਸਵਾਲ ਹੋਵੇ ਜਾਂ ਕਮੈਂਟ ਹੋਵੇ, ਜੇ ਚੰਗੀ ਵੀਡੀਓ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ।